ਗੁਰਿੰਦਰ ਸਿੰਘ ਜੀ। ਵੈਸੇ ਤਾਂ ਪਹਿਲਾਂ ਪਹਿਲਾਂ ਤਾਂ ਅਸੀਂ ਸਰੀਏ ਦਾ ਕੰਮ ਕਰਦੇ ਸੀ, ਜਾਲ ਬੰਨ੍ਹਣ ਦਾ, ਅਤੇ ਉਹ ਕੰਮ ਫਿਰ ਅਸੀਂ ਛੱਡ ਦਿੱਤਾ।
ਹਾਂਜੀ।
ਜਿਸ ਤਰ੍ਹਾਂ ਕਿ ਲੇਬਰ ਵੀ ਨਹੀਂ ਮਿਲਦੀ ਉਹੋ ਜਿਹੀ ਅਤੇ ਆਪਣਾ ਵੀ ਸਰੀਰ ਉਸ ਤਰ੍ਹਾਂ ਦਾ ਹੋ ਗਿਆ ਸੀ, ਭਾਰਾ ਕੰਮ ਹੋਣ ਕਰਕੇ ਉਹ ਛੱਡਤਾ ਅਤੇ ਫਿਰ ਅਸੀਂ ਇਹ ਕੰਮ ਕਰਨਾ ਸ਼ੁਰੂ ਕਰਤਾ। ਇਹ ਦੇਖੋ ਜੀ, ਇਹ ਸਾਡਾ ਬ੍ਰਦਰ ਕੰਮ ਕਰਦਾ ਸੀ, ਹਲਵਾਈ ਦਾ ਕੰਮ ਕਰਦਾ ਸੀ, ਉਹਦੇ ਨਾਲ ਵੀ ਜਾਈਦਾ ਸੀ ਅਤੇ ਅਸੀਂ ਗੁਰਦੁਆਰਿਆਂ 'ਚ ਵੀ ਡਿਊਟੀਆਂ ਕੀਤੀਆਂ, ਜਿਸ ਤਰ੍ਹਾਂ ਲਾਂਗਰੀ ਦੇ ਕੰਮ ਦੀ, ਸਬਜ਼ੀਆਂ ਬਣਾਉਣੀਆਂ, ਚੌਲ ਬਣਾਉਣੇ ਅਤੇ ਗੁਰਦੁਆਰਿਆਂ 'ਚ ਕਰਦੇ ਹਾਂ। ਅਤੇ ਫਿਰ ਅਸੀਂ ਇਹ ਇੱਧਰਲੇ ਬੰਨੇ ਆ ਗਏ ਅਤੇ ਉਹ ਕੰਮ ਤਾਂ ਹੋ ਨਹੀਂ ਸਕਦਾ, ਚੱਲ ਜਿਹੜਾ ਹੋ ਸਕਦਾ ਉਹੀ ਕਰੀਏ। ਗੁਰਦੁਆਰਾ ਸਾਹਿਬ ਜੀ ਅਸੀਂ ਰਵਾਲਸਰ ਗੁਰਦੁਆਰਾ ਕੀਤਾ, ਮਨੀਕਰਨ ਦੇ ਰਾਹ ਦੇ ਵਿੱਚ ਆਉਂਦਾ ਜਿਹੜਾ, ਅਤੇ ਇੱਕ ਅਸੀਂ ਲੁਧਿਆਣੇ ਦੁੱਖ ਨਿਵਾਰਨ ਗੁਰਦੁਆਰੇ ਸਾਹਿਬ ਕੀਤਾ ਜੀ। ਉੱਥੇ ਪਰਿਵਾਰ ਤੋਂ ਵੱਖਰਿਆਂ ਰਹਿਣਾ ਪੈਂਦਾ ਸੀ, ਇੱਥੇ ਪਰਿਵਾਰ ਦੇ ਵਿੱਚ ਰਹੀਦਾ ਵਾ, ਆਪਣਾ ਘਰ ਕੰਮ ਕਰੀਦਾ, ਰਾਤ ਨੂੰ ਘਰ ਰਹੀਦਾ ਆ, ਕੋਈ ਪ੍ਰੋਬਲਮ ਨਹੀਂ ਆ। ਇਹ ਅਸੀਂ ਆਪਣੇ ਚੌਲ ਸਬਜ਼ੀ ਜਿਹੜੀ ਪਾ ਕੇ ਅਸੀਂ ਵੀਹ ਰੁਪਏ ਦੀ ਪਲੇਟ ਦਿੰਦੇ ਹਾਂ ਜੀ, ਅਤੇ ਫੁਲਕੇ ਜਿਹੜੇ ਆ ਪ੍ਰਸ਼ਾਦੇ ਇਹ ਅਸੀਂ ਦਿੰਦੇ ਹਾਂ ਜੀ ਚਾਰ, ਤੀਹਾਂ ਤੀਹਾਂ ਦੇ ਚਾਰ ਅਤੇ ਨਾਲ ਸਬਜ਼ੀ ਦੇਈ ਦੀ ਹੈ।
ਵੀਹ ਰੁਪਏ ਦੇ ਹੀ ਕਿਉਂ? ਮਹਿੰਗਾਈ ਦੇ ਵਿੱਚ ਵੀਹ ਰੁਪਏ ਹੀ ਕਿਉਂ ਦਿੰਦੇ ਤੁਸੀਂ?
ਉਹ ਦੇਖੋ ਜੀ, ਵੀਹ ਰੁਪਏ ਤਾਂ ਰੱਖਿਆ ਕਿ ਕੋਈ ਗਰੀਬ ਵੀ ਹੋਏ ਅਤੇ ਉਹਦਾ ਵੀ ਪੇਟ ਭਰ ਜੇ, ਉਹ ਵੀ ਰੱਜ ਕੇ ਰੋਟੀ ਖਾ ਸਕੇ। ਅਤੇ
ਆਇਆ ਕੋਈ ਕਦੀ ਏਦਾਂ ਦਾ ਬੰਦਾ ਜਿਹਨੂੰ?
ਹਾਂਜੀ, ਕਈ ਆ ਵੀ ਜਾਂਦੇ ਆ, ਕਈਆਂ ਨੂੰ ਖਵਾ ਦਈਦੇ ਵੀ ਪੈਸੇ ਕਿਸੇ ਕੋਈ ਕਹਿੰਦੇ ਯਾਰ ਪੈਸਾ ਹੈ ਨਹੀਂ ਕੋਈ, ਉਹਨਾਂ ਆਖੀਦਾ ਵੀ ਛਕ ਲਓ, ਕੋਈ ਗੱਲ ਨਹੀਂ, ਅਤੇ ਖਵਾ ਦਈਦੇ ਆ, ਬਿਨਾਂ ਪੈਸਿਆਂ ਤੋਂ ਵੀ ਖਵਾ ਦਈ।
ਫਿਰ ਰੋਜ਼ ਰੋਜ਼ ਹੀ ਬਦਲਦਾ ਕਿ
ਨਹੀਂ, ਰੋਜ਼ ਰੋਜ਼ ਬਦਲੀਦਾ ਜੀ ਸਬਜ਼ੀ। ਜਿਸ ਤਰ੍ਹਾਂ ਸੋਮਵਾਰ ਅਸੀਂ ਆਪਣੇ ਰਾਜਮਾਂਹ ਚੌਲ ਬਣਾਏ ਸੀ, ਅਤੇ ਮੰਗਲਵਾਰ ਅਸੀਂ ਮਤਲਬ ਕਿ ਹੋਰ ਕੁਛ ਬਣਾ ਦਈਦਾ, ਕਾਲੇ ਚਣੇ ਮੰਨ ਲਓ ਬਣਾ ਲਈਦੇ ਆ, ਅਤੇ ਬੁੱਧਵਾਰ ਅਸੀਂ ਆਲੂ ਨਿਊਟਰੀ ਵੀ ਬਣਾ ਦਈਦੀ ਆ, ਅਤੇ ਵੀਰਵਾਰ ਅਸੀਂ ਕੜ੍ਹੀ ਚੌਲ ਬਣਾ ਦਈਦੇ ਆ, ਕੜ੍ਹੀ ਪਕੌੜਾ ਪਕੌੜੇ ਪਾ ਕੇ। ਕਰਨ ਵਾਲਾ ਬੰਦਾ ਹੋਵੇ ਨਾ, ਜੇ ਕੰਮ ਕਰਨ ਦੀ ਨੀਤ ਹੋਵੇ ਤਾਂ ਫਿਰ ਕੋਈ ਕੰਮ ਨਹੀਂ ਔਖਾ। ਬੰਦੇ ਵਾਸਤੇ ਤਾਂ ਕੁਝ ਵੀ ਨਹੀਂ ਔਖਾ। ਬੰਦੇ ਨੇ ਤਾਂ ਐਡੇ ਐਡੇ ਵੱਡੇ ਜਾਨਵਰ ਵੱਸ ਕਰ ਛੱਡੇ ਆ, ਅਤੇ ਫਿਰ ਕੰਮ ਦੀ ਕੀ ਕੋਈ ਚੀਜ਼ ਹੀ ਨਹੀਂ ਆ।
ਪਰਿਵਾਰ ਦਾ ਕਿੱਦਾਂ ਹੈ?
ਪਰਿਵਾਰ ਬਹੁਤ ਵਧੀਆ ਪਰਿਵਾਰ ਆ, ਸੁਖੀ ਪਰਿਵਾਰ ਆ, ਅਤੇ ਦੋ ਸਾਡੇ ਬੇਟੇ ਆ ਬਾਹਰ ਆ, ਇੱਕ ਸਾਡੀ ਗੁੜੀਆ ਆ ਅਤੇ ਬਾਕੀ ਘਰ 'ਤੇ ਆ। ਅਸੀਂ ਪੰਜ ਜੀ ਸਾਰੇ ਪਰਿਵਾਰ ਦੇ। ਸਾਢੇ ਚਾਰ ਵਜੇ ਉੱਠ ਕੇ ਅਤੇ ਪੰਜ ਕੁ ਵਜੇ ਭੱਠੀ ਲਾ ਕੇ ਸ਼ੁਰੂ ਕਰ ਦਈਦਾ ਕੰਮ, ਅਤੇ ਸੱਤ ਪੌਣੇ ਪੌਣੇ ਕੁ ਅੱਠ ਵਜੇ ਦਾ ਅਸੀਂ ਸੱਦ ਲੈਂਦੇ ਹਾਂ ਆਟੋ ਵਾਲੇ ਨੂੰ, ਸਮਾਨ ਲੱਦ ਕੇ ਲੈ ਆਈਦਾ।
ਕਿਸੇ ਵੇਲੇ ਇੱਦਾਂ ਵੀ ਹੁੰਦਾ ਵੀ ਕੋਈ ਆਣ ਕੇ ਕਹਿ ਦਿੰਦਾ, ਬਾਪੂ ਜੀ ਕੱਲ੍ਹ ਆਹ ਬਣਾ ਦਿਓ, ਕੋਈ ਆਹ ਬਣਾ।
ਕਈ ਵਾਰੀ ਕੋਈ ਕਹਿ ਦਿੰਦੇ, ਜੇ ਦੋ ਚਾਰ ਗਾਹਕ ਇਕੱਠੇ ਕਹਿਣ ਵੀ, ਜਿਸ ਤਰ੍ਹਾਂ ਪਿੱਛੇ ਜਿਹੇ ਸਾਨੂੰ ਕਹਿ ਚਿੱਟੇ ਚਣੇ ਬਣਾਉਂਦੇ ਹਾਂ, ਸਾਨੂੰ ਕਹਿਣ ਲੱਗੇ ਦੋ ਤਿੰਨ ਗਾਹਕਾਂ ਨੇ ਆਖਿਆ ਵੀ ਚਿੱਟੇ ਚਣੇ ਨਾ ਬਣਾਇਆ ਕਰੋ, ਕਾਲੇ ਚਣੇ ਬਣਾਇਆ ਕਰੋ, ਅਤੇ ਅਸੀਂ ਕਾਲੇ ਚਣੇ ਬਣਾਉਣੇ ਸ਼ੁਰੂ ਕਰ ਦਿੱਤੇ। ਜੇ ਕੋਈ ਡਿਮਾਂਡ ਕਹੇਗਾ ਤਾਂ ਹੋਰ ਵੀ ਕਰ ਦਈਦੀ, ਬਦਲ ਦਈ।
ਬਾਪੂ ਜੀ, ਵੀਹ ਰੁਪਏ ਨਾਲ ਗੁਜ਼ਾਰਾ ਹੋ ਜਾਂਦਾ?
ਗੁਜ਼ਾਰਾ ਦੇਖੋ ਜੀ, ਗੁਜ਼ਾਰੇ ਦੀ ਵਾਲੇ ਬੰਨੇ ਤੇ ਤੁਸੀਂ ਨਾ ਹੀ ਜਾਓ। ਗੁਜ਼ਾਰਾ ਤਾਂ ਪੰਜਾਹ ਸੱਠਾਂ ਸੱਠਾਂ 'ਚ ਵੀ ਨਹੀਂ ਹੁੰਦਾ ਜੇ ਪਲੇਟ ਵੱਲ ਵੇਖੀਏ ਤੇ ਅਤੇ ਜੇ ਆਖੀਏ ਵੀ ਆਪਣਾ ਟਾਈਮ ਪਾਸ ਵੀ ਕਰਨਾ ਗਰੀਬੀ ਦਾ ਵੇ ਵਾਲਾ, ਤੇ ਹੋ ਵੀ ਜਾਂਦਾ ਆ।
ਕਿਤੇ ਤੁਹਾਡਾ ਮਨ ਇਹ ਨਹੀਂ ਕਹਿੰਦਾ ਵੀ ਮੇਰੀ ਦੁਕਾਨ ਤੋਂ ਕੋਈ ਭੁੱਖਾ ਨਾ ਜਾਵੇ?
ਹਾਂਜੀ ਹਾਂਜੀ, ਇਹ ਤਾਂ ਗੱਲ ਹੁੰਦੀ ਹੈ, ਤਾਂਹੀਓ ਤਾਂ ਅਸੀਂ ਰੱਖਿਆ ਵੀ ਵੀਹ ਰੁਪਈਏ ਕੋਈ ਕੋਈ ਮਾੜਾ ਬੰਦਾ ਵੀ ਆਵੇ ਤੇ ਉਹ ਵੀ ਛਕ ਸਕੇ।
ਤੇ ਜਦੋਂ ਬਰਸਾਤ ਹੁੰਦੀ ਹੈ ਇੱਥੇ ਮਤਲਬ ਕੋਈ ਛੱਤ ਨਹੀਂ ਹੈਗੀ, ਉਦੋਂ ਕੀ ਕਰ?
ਉਦੋਂ ਤਰਪਾਲ ਰੱਖੀ ਆ, ਤਰਪਾਲ ਪਾ ਪੂ ਦਈਦੀ ਆ, ਅਤੇ ਆਪਣਾ ਬੜੇ ਔਖੇ ਟਾਈਮ ਕੱਢਿਆ, ਕੱਲ੍ਹ ਵੀ ਇੱਥੇ ਹੀ ਹਾਂ। ਤੇ ਵੈਸੇ ਛੁੱਟੀ ਐਤਵਾਰ ਤੋਂ ਬਿਨਾਂ ਨਹੀਂ ਕਰਨੀ ਚਾਹੀਦੀ, ਤੇ ਕੋਈ ਐਮਰਜੈਂਸੀ ਪੈ ਜਾਏ ਤੇ ਗੱਲ ਵੱਖਰੀ ਆ।
ਤੁਹਾਡੇ ਵਰਗੇ ਨੌਜਵਾਨ ਜਿਹੜੇ ਉਹਨਾਂ ਨੂੰ ਕੀ ਸੰਦੇਸ਼ ਦੇਣਾ?
ਉਹ ਨਾ ਇਹੀ ਸਾਡਾ ਤਾਂ ਇਹੀ ਸੰਦੇਸ਼ ਹੈ ਜੀ, ਜਿੰਨਾ ਵੱਧ ਤੋਂ ਵੱਧ ਕੰਮ ਹੋ ਸਕਦਾ, ਜਿਸ ਤਰ੍ਹਾਂ ਭਾਵੇਂ ਉਮਰ ਜਿੰਨੀ ਵੱਧ ਵੀ ਹੋ ਗਈ ਹੈ ਤੇ ਤਾਂ ਵੀ ਆਪਣੇ ਕੰਮ ਦੇ ਹਿਸਾਬ ਨਾਲ, ਆਪਣੀ ਉਮਰ ਦੇ ਹਿਸਾਬ ਨਾਲ ਕੰਮ ਜਿਹੜਾ ਕੋਈ ਨਾ ਕੋਈ ਕਰਨਾ ਚਾਹੀਦਾ ਆ। ਸਰੀਰ ਜਿਹੜਾ ਚੱਲਦਾ ਫਿਰਦਾ ਰਹੇ ਤੇ ਵਧੀਆ ਆ। ਹਾਂਜੀ।